Khabar ਦਿੜ੍ਹਬਾ ਤੋਂ ਹੈ, ਜਿੱਥੇ ਕਣਕ ਦੇ ਨਾੜ ਨਾਲ ਭਰੀ ਟਰਾਲੀ ਨੂੰ ਅਚਾਨਕ ਹੀ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਨੇੜੇ ਤੇੜੇ ਦੇ ਲੋਕਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਕਿ ਬਿਜਲੀ ਦੀ ਤਾਰਾਂ ਦੇ ਸਪਾਰਕ ਨਾਲ ਇਹ ਟਰਾਲੀ ਨੂੰ ਅੱਗ ਲੱਗੀ ਅਤੇ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੇ ਆ ਕੇ ਅੱਗ ਤੇ ਕਾਬੂ ਪਾਇਆ। ਲੋਕਾਂ ਦੀ ਮੰਗ ਹੈ ਕਿ ਦਿੜ੍ਹਬੇ ਲਈ ਪੱਕੇ ਤੌਰ ਤੇ ਫਾਇਰ ਬ੍ਰਿਗੇਡ ਦਾ ਦਫ਼ਤਰ ਬਣਾਇਆ ਜਾਵੇ ਅਤੇ ਇਹ ਦਿੜ੍ਹਬੇ ਨੂੰ ਵੀ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਦਿੱਤੀ ਜਾਵੇ।
ਬਾਈ, ਜਿਹੜੀ ਇਹ ਅੱਜ ਦੀ ਘਟਨਾ ਸੀਗੀ ਨਾ, ਇਹ ਟਰਾਲੀ ਭਰੀ ਸੀ ਤੂੜੀ ਦੇ ਗੱਠਾਂ ਦੀ। ਇਹ ਖਨਾਲ ਰੋਡ ਤੋਂ ਆ ਰਹੀ ਸੀਗੀ, ਤਾਂ ਰਸਤੇ ਦੇ ਵਿੱਚ ਤਾਰਾਂ ਦਾ ਸਪਾਰਕ ਹੋਣ ਕਰਕੇ ਉਸ ਨੂੰ ਅੱਗ ਲੱਗ ਗਈ ਤੇ ਅੱਗ ਲੱਗਣ ਕਰਕੇ ਉਸ ਦਾ ਕਾਫੀ ਨੁਕਸਾਨ ਹੋ ਗਿਆ ਤੇ ਲਵੇ ਹਸਪੀਟਲ ਵੀ ਸੀਗਾ, ਉਸ ਕਰਕੇ ਅੱਗ ਬਹੁਤ ਭੜਕੀ ਹੋਈ ਸੀਗੀ। ਫਿਰ ਇੱਥੇ ਜਿਹੜੀ ਸਾਡੀ ਫਾਇਰ ਬ੍ਰਿਗੇਡ ਆ ਨਾ, ਆੜ੍ਹਤੀਆਂ ਵੱਲੋਂ ਦਾਨ ਕੀਤੀ ਹੋਈ ਹੈ ਕਲੱਬ ਨੂੰ, ਉਸ ਨੂੰ ਸਮੇਂ 'ਤੇ ਪਹੁੰਚਣ ਕਰਕੇ ਅੱਗ 'ਤੇ ਕਾਬੂ ਪਾਇਆ ਗਿਆ ਜੀ ਤੇ ਉਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਤ ਰਹਿ ਗਈ, ਪਰ ਜੋ ਨੁਕਸਾਨ ਹੋਇਆ ਉਹ ਬਹੁਤ ਮੰਦਭਾਗੀ ਘਟਨਾ ਹੈ ਜੀ। ਇਹ ਜੀ ਟਰਾਲੀ ਦਾ ਕਾਫੀ ਨੁਕਸਾਨ ਹੋ ਗਿਆ ਜੀ ਤੇ ਟਾਇਰ ਮੱਚ ਗਏ ਉਹਨਾਂ ਦੇ ਚਾਰੇ ਤੇ ਬਾਕੀ ਜੋ ਮਾਲ ਸੀ ਉਹ ਵੀ ਨੁਕਸਾਨਿਆ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਵੀ ਜਾਨੀ ਜਿਹੜਾ ਨੁਕਸਾਨ ਆ ਉਸ ਤੋਂ ਬਚਤ ਰਹਿ ਗਈ।
ਕੀ ਲੱਗਦਾ ਬਾਈ ਜੀ, ਜੇ ਇਹ ਗੱਡੀ ਨਾ ਮੌਕੇ ਤੇ ਜਾਂਦੀ, ਲੋਕ ਨਾ ਅੱਗ ਬੁਝਾਉਂਦੇ, ਕੋਈ ਵੱਡਾ ਨੁਕਸਾਨ ਹੋ ਸਕਦਾ ਸੀ?
ਹਾਂਜੀ, ਜੇ ਇਹ ਗੱਡੀ ਨਾ ਹੁੰਦੀ ਇੱਥੇ ਤਾਂ ਇੱਥੇ ਕਾਫੀ ਨੁਕਸਾਨ ਹੁੰਦਾ। ਲਵੇ ਹਸਪੀਟਲ ਕਰਕੇ ਅੱਗ ਜ਼ਿਆਦਾ ਭੜਕ ਜਾਂਦੀ, ਟਰਾਂਸਫਾਰਮਰ ਨੂੰ ਵੀ ਤਾਂ ਅੱਗ ਪੈ ਗਈ ਸੀ, ਤਾਰਾਂ ਨੂੰ ਪੈ ਗਈ ਸੀਗੀ। ਇਹ ਜਿਹੜੀ ਆਪਣਾ ਫਾਇਰ ਬ੍ਰਿਗੇਡ ਸੀ, ਇਹ ਮੌਕੇ 'ਤੇ ਪਹੁੰਚੀ ਤੇ ਇਸ ਦਾ ਬਹੁਤ ਵੱਡਾ ਸਹਿਯੋਗ ਰਿਹਾ ਜੀ। ਬਾਕੀ ਸਾਡੇ ਨਗਰ ਵੱਲੋਂ ਸਾਰਿਆਂ ਨੇ ਰਲ ਕੇ ਇਸ 'ਤੇ ਕਾਬੂ ਪਾਇਆ, ਪ੍ਰਸ਼ਾਸਨ ਵੱਲੋਂ ਵੀ ਬਹੁਤ ਮਦਦ ਕੀਤੀ ਗਈ।
ਕੋਈ ਪੱਕੀ ਫਾਇਰ ਬ੍ਰਿਗੇਡ ਮਸ਼ੀਨ ਦੀ ਵੀ ਮੰਗ ਕੀਤੀ ਜਾ ਰਹੀ ਹੈ?
ਹਾਂਜੀ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਪੱਕੀ ਫਾਇਰ ਬ੍ਰਿਗੇਡ ਦਿੜ੍ਹਬੇ ਵਾਸਤੇ ਦਿੱਤੀ ਜਾਵੇ, ਤਾਂ ਕਿ ਜੋ ਕਿ ਆਲੇ ਦੁਆਲੇ ਦਾ ਜਿਹੜਾ ਨੁਕਸਾਨ, ਅੱਗ ਦੀਆਂ ਘਟਨਾ ਵਾਪਰਦੀਆਂ ਨੇ, ਉਹਨਾਂ ਨੂੰ ਮੌਕੇ 'ਤੇ ਕਾਬੂ ਪਾਇਆ ਜਾਵੇ। ਬਸ ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਜੀ ਵੀ ਸਾਡੀ ਇਹ ਮੰਗ ਪੂਰੀ ਕੀਤੀ ਜਾਵੇ ਜੀ।
ਅਸੀਂ ਕਹਿੰਦੇ ਹਾਂ ਭਾਈ, ਅੱਗੇ ਵਾਸਤੇ ਵੀ ਜਿਹੜੀ ਅੱਗ ਦੀ ਘਟਨਾ ਹੁੰਦੀ ਹੈ ਵੀ ਇਹ ਹੋਣੀ ਨਹੀਂ ਚਾਹੀਦੀ। ਬਾਕੀ ਜੇ ਹੋ ਵੀ ਜਾਵੇ ਤਾਂ ਕੋਈ ਨਾ ਕੋਈ ਫਾਇਰ ਬ੍ਰਿਗੇਡ ਮੌਕੇ 'ਤੇ ਜਾ ਕੇ ਜਿਹੜੀ ਕੰਮ ਕਰਦੀ ਹੈ, ਉਹ ਸਾਨੂੰ ਮਿਲਣੀ ਚਾਹੀਦੀ ਹੈ। ਇੱਕ ਹੋਰ, ਇੱਕ ਤਾਂ ਹੈਗੀ ਕਲੱਬ ਵੱਲੋਂ ਵੀ, ਇੱਕ ਹੋਰ ਮਿਲਣੀ ਚਾਹੀਦੀ ਹੈ ਸਰਕਾਰ ਵੱਲੋਂ ਵੀ ਕਿ ਵੱਡੀ ਘਟਨਾ ਹੋਣ 'ਤੇ ਬਚਾਓ ਹੋ ਜੇ।
ਜਦੋਂ ਅੱਗਾਂ ਪੈਂਦੀਆਂ ਨੇ ਜੀ, ਜਿਵੇਂ ਹੁਣ ਕਿਸਾਨਾਂ ਦੇ ਖੇਤਾਂ 'ਚ ਪੈ ਜਾਂਦੇ, ਕਦੇ ਦੁਕਾਨਾਂ ਨੂੰ ਅੱਗ ਲੱਗ, ਬਹੁਤ ਨੁਕਸਾਨ ਹੋ ਜਾਂਦਾ।
ਕਿਤੇ ਵੀ ਹੋ ਸਕਦਾ, ਉੱਥੇ ਹੀ ਜਾ ਸਕਦੀ ਹੈ ਜੀ। ਆਹ ਜਾ ਕੇ ਰਾਹ ਬਣੇ ਹੋਏ ਨੇ ਸਾਰੇ, ਸੜਕਾਂ ਬਣੀਆਂ ਵੀਆਂ ਨੇ, ਵੀ ਕਿਤੇ ਵੀ ਮੌਕੇ ਨਾਲ ਪਹੁੰਚ ਕੇ ਆਹ ਘਟਨਾ ਨੂੰ ਰੋਕ ਸਕਦੀ ਹੈ।